ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦ ਘਰ ਦੇ ਵਿੱਚ ਪਤੀ ਪਤਨੀ ਦਾ ਆਪਸ ਦੇ ਵਿੱਚ ਹੀ ਵਿਵਾਦ ਹੋ ਗਿਆ। ਵਿਵਾਦ ਇੰਨਾ ਵੱਧ ਗਿਆ ਕਿ ਦੋਨਾਂ ਨੇ ਇੱਕ ਦੂਜੇ ਤੇ ਜੰਮ ਕੇ ਹੱਥੋਂ ਪਾਈ ਕਰ ਦਿੱਤੀ। ਹੱਥੋਂ ਪਾਈ ਦੇ ਵਿੱਚ ਪਤਨੀ ਅਤੇ ਉਸ ਦੀ 1.5 ਸਾਲ ਦੀ ਬੱਚੀ ਜ਼ਖਮੀ ਹੋ ਗਈ। ਉੱਥੇ ਦੂਜੇ ਪਾਸੇ ਪਤੀ ਤੇ ਉਸ ਦੀ ਬਜ਼ੁਰਗ ਮਾਂ ਵੀ ਜ਼ਖਮੀ ਹੋਈ। ਦੱਸ ਦਈਏ ਕਿ Instagram ਦੇ ਪਿੱਛੇ ਅਸਿਆਰਾ ਸਿਆਪਾ ਪਿਆ। ਸਿਵਲ ਹਸਪਤਾਲ ਪਹੁੰਚ ਮੈਡੀਕਲ ਜਾਂਚ ਕਰਵਾ ਥਾਣਾ ਮਾਡਲ ਟਾਊਨ ਦੀ ਪੁਲਿਸ ਨੇ ਮਾਮਲੇ ਦੀ ਸ਼ਿਕਾਇਤ ਦਰਜ ਕਰ ਲਈ ਹੈ। ਜ਼ਖਮੀ ਮਹਿਲਾ ਹਰਵਿੰਦਰ ਕੌਰ ਨੇ ਦੱਸਿਆ ਕਿ ਉਸ ਦੀ ਮਾਡਲ ਟਾਊਨ ਦੇ ਰਹਿਣ ਵਾਲੇ ਸੂਰਜ ਨਾਲ ਕਰੀਬ 3 ਸਾਲ ਪਹਿਲਾਂ ਸ਼ਾਦੀ ਹੋਈ ਸੀ, ਜਿਸ ਤੇ ਵਿਆਹ ਤੇ ਬਾਅਦ ਕਰੀਬ 1.5 ਸਾਲ ਪਹਿਲਾਂ ਉਸਨੇ ਅਦਾਲਤ 'ਚ ਉਸ ਦੇ ਖਿਲਾਫ ਕੇਸ ਦਾਇਰ ਕੀਤਾ। ਉਸ ਦਾ ਪਤੀ ਅਕਸਰ ਉਸ ਦਾ Instagram account ਚਲਾ ਕੇ ਉਸ ਦੇ ਰਿਸ਼ਤੇਦਾਰਾਂ ਤੇ ਦੋਸਤਾਂ ਨਾਲ ਗਲਤ ਗੱਲਾਂ ਕਰਦਾ ਹੈ, ਜਿਸ ਦੇ ਵਿਰੋਧ 'ਚ ਉਹ ਮੰਗਲਵਾਰ ਦੀ ਸ਼ਾਮ ਪਤੀ ਦੇ ਘਰ ਤੇ ਉਸ ਦੇ ਨਾਲ ਗੱਲ ਕਰਨ ਗਈ, ਜਿੱਥੇ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ। ਇਹ ਲੜਾਈ ਇਸ ਕਦਰ ਵੱਧ ਗਈ ਕਿ ਬੱਚੀ ਦੇ ਵੀ ਦੰਦ ਟੁੱਟ ਗਏ। ਉਧਰ ਦੂਜੇ ਪਾਸੇ ਪਤੀ ਨੇ ਦੱਸਿਆ ਕਿ ਉਸ ਦੀ ਪਤਨੀ ਵਿਆਹ ਤੋਂ ਬਾਅਦ ਹੀ ਅਕਸਰ ਉਸ ਨੂੰ ਤੰਗ ਕਰਦੀ ਹੈ, ਜਿਸ ਨੇ ਮੰਗਲਵਾਰ ਸ਼ਾਮ ਨੂੰ ਉਸ ਨੂੰ ਫੋਨ ਤੇ ਗਾਲਾਂ ਕੱਢੀਆਂ ਤੇ ਘਰ ਆ ਗਈ ਤੇ ਬਾਅਦ ਦੇ ਵਿੱਚ ਪੂਰਾ ਸਿਆਪਾ ਪੈ ਗਿਆ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਸੂਰਜ ਗਰੇਵਾਲ।
ਅੱਜ ਇੱਕ ਲੇਡੀ ਆਏ ਨੇ ਜਿਹੜੇ ਤੁਹਾਡੀ ਵਾਈਫ ਦੱਸਦੇ ਨੇ।
ਵਾਈਫ ਹੀ ਹੈ।
ਵਾਈਫ ਹੈ, ਤੇ ਕੀ ਮਾਮਲਾ ਹੋਇਆ ਵਾ ਜਿਹੜੀ ਮਾਰ ਕੁਟਾਈ ਹੋਈ ਉਹਨਾਂ ਦੇ ਸਿਰ ਤੇ ਔਰ ਵੱਜੇ ਹੋਏ ਆ ਡੰਡੇ ਜਾਂ ਰੋਡ ਜੋ ਵੀ ਲੱਗਿਆ ਵਾ, ਕੀ ਮਾਮਲਾ ਹੋਇਆ?
ਉਹ ਪਹਿਲਾਂ ਗਾਲਾਂ, ਆਈ ਮੀਨ, ਜਦੋਂ ਦਾ ਕੇਸ ਹੋਇਆ ਨਾ, ਉਦੋਂ ਦਾ ਮੇਰੇ ਗਾਲਾਂ ਬਾਰ-ਬਾਰ ਕੱਢਦੀ ਪਈ ਹੈ।
ਜੀ।
ਤੇ ਪਹਿਲਾਂ ਵੀ ਇੱਦਾਂ ਆਈ ਹੋਈ ਹੈ। ਅੱਜ ਮੈਂ ਬਾਹਰ ਨਿਕਲਿਆ ਤਾਂ ਹੱਥਾ ਪਾਈ ਹੋ ਗਈ ਤੇ ਫਿਰ ਉਹਦਾ ਲਵਰ ਵੀ ਨਾਲ ਆ ਗਿਆ। ਫਿਰ ਬਾਅਦ 'ਚ ਉਹਨੇ ਵੀ ਕੁੱਟਿਆ ਮੈਨੂੰ, ਮੇਰੀ ਮੰਮੀ ਨੂੰ ਵੀ ਕੁੱਟਿਆ। ਬਸ ਇੱਦਾਂ ਦੀ ਗੱਲ ਹੋਈ ਹੈ।
ਤੇ ਜਿਹੜਾ ਆਪਣਾ ਇੱਕ ਬੱਚਾ ਵਾ, ਬੱਚੇ ਦਾ ਵੀ ਕਹਿੰਦੇ ਦੰਦ ਟੁੱਟਿਆ ਵਾ।
ਹੱਥਾ ਪਾਈ 'ਚ ਹੁਣ ਉਹ ਹਿਊਮਨ ਸ਼ੀਲਡ ਵਾਂਗ ਵਰਤ ਰਹੀ ਹੈ।
ਓਕੇ।
ਲੜਨ ਆਈ ਹੈ ਜਾਣ ਕੇ, ਨਾਲ ਬੱਚਾ ਚੱਕਿਆ ਹੋਇਆ।
ਠੀਕ ਹੈ। ਓਕੇ, ਤੇ ਉਹ ਇਹ ਵੀ ਕਹਿ ਰਹੇ ਆ, ਕਹਿੰਦੇ ਵੀ ਤੁਸੀਂ ਉਹਨਾਂ ਦੀ ਆਈਡੀ ਇੰਸਟਾ ਜਾਂ ਹੋਰ ਹੈਕ ਕਰਕੇ ਕੋਈ ਉਲਟੇ ਸਿੱਧੇ ਮੈਸੇਜ ਕਹਿੰਦੇ ਕੀਤੇ ਆ।
ਸਬੂਤ ਦੇਵੇ ਕੋਈ। ਸਬੂਤ ਦੇਵੇ ਕੋਈ।
ਤੇ ਕਿੰਨੀ ਦੇਰ ਹੋ ਗਈ ਕੇਸ ਚੱਲਦੇ ਨੂੰ?
1.5 ਸਾਲ I think.
Okay.
ਨਵੰਬਰ 2022 'ਚ ਸ਼ੁਰੂ ਕੀਤਾ ਸੀ ਉਹਨੇ।
ਇਹ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਅਰੇਂਜ ਸੀ।
ਅਰੇਂਜ ਸੀਗੀ। ਤੇ ਹੁਣ ਅੱਜ ਜਿਹੜਾ ਹੈਗਾ, ਅੱਜ ਉਹਨਾਂ ਵੱਲੋਂ ਵੀ ਤੁਹਾਡੇ ਤੇ ਹੱਥ ਚੱਕਿਆ ਗਿਆ ਵਾ?
ਹਾਂਜੀ।
ਓਕੇ।
ਉਹ ਤਾਂ ਸਪੈਸ਼ਲ ਗੁੰਡਾ ਲੈ ਕੇ ਆਈ ਸੀ। ਇਹ ਮਨਪ੍ਰੀਤ ਨਾ ਵਿਆਹ ਤੋਂ ਪਹਿਲਾਂ ਉਹਦੇ ਨਾਲ ਘੁੰਮ ਰਿਹਾ।
ਓਕੇ।
ਉਹ ਮੁੰਡਾ।
ਓਕੇ।
ਉਹਦੀ ਆਪ ਦੀ ਵਾਈਫ ਪਰੇਸ਼ਾਨ ਹੈ, ਰੋਜ਼ ਉਹਨੂੰ ਜਾ ਕੇ ਕੁੱਟਦਾ ਹੈ। ਇਹ ਉਹਨੂੰ ਹੋਟਲਾਂ 'ਚ ਲੈ ਕੇ ਜਾਂਦਾ।
ਓਕੇ, ਤੇ ਇਹਦਾ ਕੋਈ ਹੈਗਾ ਆਪਣੇ ਕੋਲ ਸਬੂਤ ਜਾਂ ਕੋਈ ਪ੍ਰੂਫ ਕੋਈ ਕੋਰਟ 'ਚ ਦਿੱਤਾ ਹੋ?
ਉਹਦੀ ਵਾਈਫ ਗਵਾਹੀ ਦੇਣ ਵਾਲੀ ਹੈ।
ਓਕੇ, ਉਹਦੀ ਵਾਈਫ ਗਵਾਹੀ ਦੇਣ ਵਾਲੀ ਹੈ।
ਹਾਂਜੀ।
ਠੀਕ।
ਕੀ ਨਾਮ ਹੈ ਤੁਹਾਡਾ?
ਹਰਵਿੰਦਰ ਕੌਰ।
ਹਰਵਿੰਦਰ ਜੀ, ਅੱਜ ਜਿਹੜੀ ਆ ਮਾਰ ਕੁਟਾਈ ਹੋਈ ਹੈ, ਕੀ ਮਾਮਲਾ ਹੋਇਆ ਵਾ, ਕਿੱਥੇ ਦੀ ਘਟਨਾ ਵਾ, ਕੀ ਪੂਰਾ?
ਸਰ, ਮੈਂ ਟਿੱਬਾ ਰੋਡ 'ਤੇ ਰਹਿੰਦੀ ਹਾਂ ਅਤੇ ਆਹ ਮੇਰੇ ਮਦਰ ਨੇ ਅਤੇ ਮੇਰਾ ਕੋਰਟ ਕੇਸ ਚੱਲ ਰਿਹਾ ਮੇਰੇ ਹਸਬੈਂਡ ਨਾਲ ਅਤੇ ਉਹ ਪੈਸੇ ਨਹੀਂ ਦੇਣਾ ਚਾਹੁੰਦਾ ਔਰ ਕੋਰਟ 'ਚ ਵੀ ਨਹੀਂ ਆ ਰਿਹਾ, ਮੈਨੂੰ ਲੈ ਕੇ ਵੀ ਨਹੀਂ ਜਾ ਰਿਹਾ।
ਜੀ। ਜੀ।
ਮੈਂ 3 ਮੰਥ ਦੀ ਪ੍ਰੈਗਨੈਂਸੀ ਜਦੋਂ ਮਦਰ ਘਰੇ ਛੱਡ ਗਿਆ ਸੀ ਮੈਨੂੰ 22 ਅਪ੍ਰੈਲ ਨੂੰ ਲਾਸਟ 2022 ਦੇ ਵਿੱਚ।
ਠੀਕ ਹੈ।
ਹੁਣ 2 ਸਾਲ ਹੋ ਗਏ ਮੈਂ ਮੰਮਾ ਦੇ ਘਰ ਬੈਠੀ ਹੋਈ ਹਾਂ, ਨਾ ਮੈਨੂੰ ਲੈਣ ਆਉਂਦਾ ਵਾ।
ਠੀਕ ਹੈ।
ਮੈਂ ਦੋ ਤਿੰਨ ਦਰਖਾਸਤਾਂ ਦਿੱਤੀਆਂ, ਇਹਨਾਂ ਨੇ ਥਾਣੇ ਵਾਲਿਆਂ ਨੂੰ ਜਾ ਕੇ ਉੱਥੇ ਮੇਰੀ ਕਿੱਥੇ ਵੀ ਸੁਣਵਾਈ ਨਹੀਂ ਹੋਣ ਦਿੱਤੀ। ਉਹਨਾਂ ਨੇ ਆਪਣੀ ਅਪਰੋਚ ਲਗਾਈ, ਉਹ NRI family ਆ, ਉਹ ਕਹਿੰਦੇ ਸਾਡੇ ਕੋਲ ਪੈਸੇ ਆ, ਅਸੀਂ ਜਿੱਥੇ ਚਾਹੀਏ ਅਸੀਂ ਉੱਥੇ ਖਰੀਦ ਸਕਦੇ।
ਅੱਜ ਕੀ ਹੋਇਆ?
ਅੱਜ ਮੈਂ ਉਹਨੂੰ ਬਸ ਜਸਟ ਮਾਡਲ ਟਾਊਨ ਮੈਂ ਪਜਾਮਾ ਲੈਣ ਗਈ ਸੀ, ਪਲਾਜ਼ੋ, ਮੈਂ ਉਹਨੂੰ ਕਿਹਾ ਵੀ ਚੱਲ ਇੱਧਰ ਹੋ ਚੱਲਦੀ, ਨਾਲ ਬੇਟੀ ਨੂੰ ਮਿਲਵਾ ਦਿੰਦੀ ਹਾਂ।
ਹਾਂ।
ਅਤੇ ਮੈਂ ਕੁਦਰਤੀ ਬਸ ਜਾ ਕੇ ਵੈਸੇ ਨੋਰਮਲ ਬੈਲ ਖੜਕਾਈ ਅਤੇ ਉਹਨਾਂ ਨੂੰ ਲੱਗਾ ਕਿ ਮੈਂ ਉਹਨਾਂ ਨੂੰ ਹਮਲਾ ਕਰਨ। ਮੈਂ ਜਸਟ ਇਕੱਲੀ ਸੀ, ਮੈਂ ਸੀ, ਮੇਰੀ ਬੇਟੀ ਸੀ, ਮੇਰੇ ਕਿਰਾਏਦਾਰਾਂ ਦੀ ਕੁੜੀ ਹੈ ਛੋਟੀ ਜਿਹੀ 15 ਕੁ ਸਾਲ ਦੀ, ਉਹ ਕਿਰਾਏਦਾਰਾਂ ਦੀ ਕੁੜੀ ਸੀ।
ਹੂੰ।
ਉਹਨਾਂ ਨੇ ਡੰਡੇ ਸੋਟੇ ਨਾਲ ਮਾਰਨਾ ਸ਼ੁਰੂ ਕਰਤਾ। ਮੈਨੂੰ ਸਮਝ ਨਹੀਂ ਆਇਆ, ਮੇਰੀ ਬੇਟੀ ਨੀਚੇ ਗਿਰ ਗਈ। ਮੇਰੀ ਬੇਟੀ ਦੇ ਪਤਾ ਨਹੀਂ ਕੀ ਮਾਰਿਆ, ਦੇਖੋ ਉਹਦਾ ਦੰਦ ਤੋੜਤਾ। ਆਹ ਕਰੋ ਮਿਕਾ।
ਹੂੰ ਹੂੰ। ਤੇ ਕਿੰਨੇ ਲੋਕ ਸੀ ਇਹਨਾਂ ਨੇ ਹਮਲਾ ਕੀਤਾ?
ਉਹ ਦੋ ਜਾਣੇ ਸੀ, ਮੈਂ ਇਕੱਲੀ ਸੀ।
ਕੌਣ ਕੌਣ ਸੀ?
ਉਹ ਮੇਰੇ ਹਸਬੈਂਡ ਸੀ, ਮੇਰੀ ਸੱਸ ਸੀ, ਉਹ ਦੋ ਹੀ ਜਣੇ ਰਹਿੰਦੇ ਨੇ।
ਕੀ ਨਾਮ ਦੋਨਾਂ ਦਾ?
ਸੂਰਜ ਗਰੇਵਾਲ ਅਤੇ ਮਦਰ ਦਾ ਦਲਵਿੰਦਰ ਕੌਰ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
3 ਸਾਲ ਹੋ ਗਏ।
ਔਰ ਹਸਬੈਂਡ ਕੀ ਕੰਮ ਕਰਦੇ?
ਕੋਈ ਕੰਮ ਨਹੀਂ ਕਰਦਾ। ਮਦਰ ਕਹਿੰਦੀ ਜੇ ਕੰਮ 'ਤੇ ਜਾਊਗਾ ਮੈਂ ਅਨਾਥ ਆਸ਼ਰਮ ਚਲ ਜੂੰਗੀ।
ਕੀ ਕਾਰਨ ਸੀਗਾ ਕਿ ਜਦੋਂ ਡਿਵੋਰਸ, ਕੀ ਕਾਰਨ ਸੀ ਕਿ ਡਿਵੋਰਸ ਤੱਕ ਗੱਲ ਪਹੁੰਚੀ?
ਉਹਨਾਂ ਨੂੰ ਲੱਗਦਾ ਕਿ ਮੈਂ ਪੜ੍ਹੀ ਲਿਖੀ ਘੱਟ ਆ, ਵੀ ਮੈਂ ਉਹਨਾਂ ਦੇ ਲੈਵਲ ਦੀ ਨਹੀਂ ਆ। ਤੂੰ ਕਹਿੰਦੇ ਟਿੱਬਾ ਰੋਡ ਰਹਿੰਦੀ ਆ, ਅਸੀਂ ਮਾਡਲ ਟਾਊਨ 'ਚ ਰਹਿੰਦੇ ਹਾਂ।
ਤੇ ਅੱਜ ਤੁਸੀਂ ਆਪਣੇ ਬੱਚੇ ਨੂੰ ਮਿਲਾਉਣ ਲੱਗੇ ਸੀ?
ਉਹ ਸਰ ਪੜ੍ਹਿਆ ਲਿਖਿਆ ਜ਼ਿਆਦਾ ਵਾ, ਉਹ ਕਦੇ ਮੇਰੀ Instagram ਹੈਕ ਕਰ ਲੈਂਦਾ, ਕਦੇ Facebook, ਕਦੇ ਕੁਝ, ਔਰ ਗਲਤ ਕਮੈਂਟ ਕਰਦਾ ਵਾ ਲੋਕਾਂ ਨੂੰ। ਮੇਰੀ ID ਤੋਂ ਮੇਰੇ ਨਾਮ ਰੀਤ ਬਣ ਕੇ ਲੋਕਾਂ ਨੂੰ ਮੈਸੇਜ ਕਰਦਾ ਵਾ, ਮੈਨੂੰ ਰੀਤ ਬਾਰੇ ਆਹ ਦੱਸੋ, ਮੈਨੂੰ ਰੀਤ ਬਾਰੇ ਇੱਦਾਂ ਕਰੋ, ਮੈਨੂੰ ਇੱਦਾਂ ਕਰੋ। ਲੋਕਾਂ ਨੂੰ ਲੱਖ ਲੱਖ ਰੁਪਏ ਦਿੰਦਾ ਵਾ, ਤੁਹਾਨੂੰ ਔਫਰ ਦਿੰਦਾ, ਲੱਖ ਰੁਪਏ ਦਿੰਦਾ ਵਾ, ਤੁਸੀਂ ਮੈਨੂੰ ਬਿਆਨ ਦਿਓ, ਤੁਸੀਂ ਮੇਰਾ ਤਲਾਕ ਕਰਾਉਣ 'ਚ ਮੇਰੀ ਹੈਲਪ ਕਰੋ, ਮੈਂ ਤੁਹਾਨੂੰ ਹਰ ਬੰਦੇ ਨੂੰ ਔਫਰ ਕਰਦਾ। ਦੋ ਤਿੰਨ ਵਾਰੀ ਮੇਰਾ ਫੈਸਲਾ ਹੋਇਆ, ਪਰ ਜਦੋਂ ਉਹਨਾਂ ਨੇ ਜਦੋਂ ਮੌਕੇ 'ਤੇ ਐਂਡ ਕਰਨ ਵਾਲਾ ਹੁੰਦਾ ਵਾ, ਫਿਰ ਉਹ ਮੁੱਕਰ ਜਾਂਦੇ। ਅਗਲੇ ਦਿਨ ਕਹਿੰਦੇ ਅਸੀਂ ਨਹੀਂ ਕਰਾਉਣਾ, ਮੇਰਾ ਮੁੰਡਾ ਡਿਪਰੈਸ਼ਨ 'ਚ ਹੈ, ਮੇਰਾ ਮੁੰਡਾ ਇੱਦਾਂ ਵਾ, ਝੂਠਾ ਜਾ ਕੇ ਐਡਮਿਟ ਹੋ ਜਾਂਦਾ।
ਅੱਜ ਵੀ ਕੁਝ ਮੈਸੇਜ ਵਾਲਾ ਵੀ ਕੋਈ ਸੀਗਾ ਵਿੱਚ ਸੀਨ?
ਉਹਨੇ ਪਹਿਲਾਂ Instagram 'ਤੇ ਮੇਰੀ ਬੇਟੀ ਨੂੰ, ਮੇਰੇ ਗੁਆਂਢੀਆਂ ਨੂੰ ਮੈਸੇਜ ਕਰਕੇ ਕਹਿੰਦਾ ਕਿ ਇਹ ਨਾ ਕੰਜਕਾਂ 'ਤੇ ਬੈਠਣ ਗਈ ਸੀ ਪਿੱਛੇ ਜੇ, ਇਹਨੂੰ ਪਲਾਸਟਿਕ ਦਾ ਟੋਏ ਮਿਲਿਆ, ਘਰੇ ਆਓ। ਅਤੇ ਉਹ ਟੋਏ ਦੇ ਗੁਆਂਢੀਆਂ ਨੂੰ ਗਿਫਟ ਕਹਿੰਦਾ ਵੀ ਉਹ ਪਲਾਸਟਿਕ ਦਾ ਬੱਚਾ ਵਾ, ਉਹ ਹਰ ਚੀਜ਼ ਮੂੰਹ 'ਚ ਪਾਏਗਾ, ਉਹਨਾਂ ਨੂੰ ਨਹੀਂ ਪਤਾ ਸਾਲ ਦੇ ਬੱਚੇ ਨੂੰ।
ਹੂੰ।
ਮੇਰੀ ਬੇਟੀ ਨੂੰ ਗੁਆਂਢੀਆਂ ਨੂੰ ਫੋਨ ਕਰਕੇ ਕਹਿੰਦਾ ਇਹਨੂੰ ਹੁਣੇ ਤੋਂ ਮੂੰਹ 'ਚ ਪਾਉਣਾ ਸਿਖਾਤਾ, ਇੰਨੀ ਗੰਦੀ ਵਰਡਿੰਗ ਬੋਲ ਰਿਹਾ। ਅਤੇ ਮੈਂ ਹਾਈਪਰ ਹੋ ਗਈ। ਮੈਂ ਸੋਚਿਆ ਵੀ ਮੈਂ ਇਹਨੂੰ ਪੁੱਛਣ ਜਾਵਾਂ ਵੀ ਜਾਂ ਤਾਂ ਤੂੰ ਮੈਨੂੰ ਰੱਖ ਲੈ ਜਾਂ ਮੇਰੇ ਨਾਲ ਵਨ ਸਾਈਡ ਕਰ ਲੈ।
ਤੁਸੀਂ ਅੱਜ ਕੀ ਕਰਨ ਗਏ ਸੀ ਉਹਨਾਂ ਦੇ ਘਰੇ?
ਬਸ ਮੈਂ ਉਹਨੂੰ ਪੁੱਛਣ ਗਈ ਸੀ ਵੀ ਤੂੰ ਮੈਨੂੰ ਆਈਡੀਆਂ 'ਤੇ ਮੇਰੇ ਨਾਲ ਗਲਤ ਮੈਸੇਜ ਕਿਉਂ ਕਰ ਰਿਹਾ ਵਾ? ਜਿਹੜੀ ਗੱਲ ਆ ਤੂੰ ਆਪਣੇ ਘਰਦਿਆਂ ਨੂੰ ਬਿਠਾ ਕੇ, ਰਿਸ਼ਤੇਦਾਰਾਂ 'ਚ ਬਿਠਾ ਕੇ ਬੇੜਾ ਗੱਲ ਕਰਨੀ, ਬਹਿ ਕੇ ਫੈਸਲਾ ਕਰ।
ਮਾਰੀ ਕੀ ਚੀਜ਼ਾਂ ਮਾਰੀਆਂ ਨੇ ਅੱਜ ਇਹਨਾਂ ਨੇ?
ਉਹਨਾਂ ਦੇ ਕੋਲ ਰਾਡ ਸੀ ਮੋਟੀ ਜੀ, ਅਤੇ ਮੈਂ ਤਾਂ ਜਸਟ ਬੱਚਾ ਫੜਿਆ ਹੋਇਆ ਸੀ ਆਪਣਾ, ਮੈਨੂੰ ਸਮਝ ਨਹੀਂ ਆਈ। ਤੁਸੀਂ ਉਹਨਾਂ ਦੇ ਕੈਮਰੇ ਚੈੱਕ ਕਰਾਓ।
ਇੱਕ ਬੱਚੇ ਨੂੰ ਵੀ ਇਹ ਮਤਲਬ ਹਿੱਟ ਕੀਤਾ?
ਹਾਂ, ਇਹਨਾਂ ਨੂੰ ਮੇਰੀ ਬੇਟੀ ਦਾ ਦੰਦ ਤੋੜਤਾ ਉਹਨੇ ਮਾਰ ਕੇ, ਠੋਡਾ ਮਾਰਿਆ, ਪਤਾ ਨਹੀਂ ਕੀ ਮਾਰਿਆ। ਔਰ ਪਹਿਲਾਂ ਤਾਂ ਉਹਨੂੰ ਚੱਕ ਕੇ ਪਟਕਿਆ, ਫਿਰ ਉਹਨੂੰ ਮੈਂ ਕਹਿ ਰਹੀ ਮੈਨੂੰ ਜੋ ਮਰਜ਼ੀ ਕਹਿ ਲੈ, ਮੇਰੀ ਬੇਟੀ ਨੂੰ ਨਾ ਕੁਛ ਕਹੀਂ, ਮੇਰੀ ਬੇਟੀ ਨੂੰ ਨਾ ਕੁਛ ਕਹੀਂ।
ਹੂੰ।
ਪਰ ਉਹਨੇ ਮੇਰੀ ਬੇਟੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਨੂੰ ਇਹ ਹੈ ਕਿ ਬੇਟੀ ਮਰ ਜੂਗੀ, ਮੈਨੂੰ ਹਿੱਸਾ ਨਹੀਂ ਦੇਣਾ ਪਊਗਾ, ਕਿਉਂਕਿ ਮੇਰਾ ਕੋਰਟ ਕੇਸ ਚੱਲ ਰਿਹਾ ਵਾ। ਮੈਨੂੰ।